ਸਾਡੇ ਨਾਲ ਰਾਣਾ ਗੁਰਮੀਤ ਸਿੰਘ ਸੋਢੀ ਨੇ, ਜਿਹੜੇ ਫਿਰੋਜ਼ਪੁਰ ਬੀਜੇਪੀ ਵੱਲੋਂ ਅ, ਲੋਕ ਸਭਾ ਹਲਕਾ ਦੇ ਉਮੀਦਵਾਰ ਨੇ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸੋਢੀ ਸਾਹਿਬ, ਜਿਹੜਾ ਪਿੰਡਾਂ ਦੇ ਵਿੱਚ ਭਾਰੀ ਵਿਰੋਧ ਹੋ ਰਿਹਾ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਮੇਰੀ ਗੱਲ ਸੁਣ, ਇਹ ਵਿਰੋਧ ਨਹੀਂ ਹੈਗਾ ਹੈਗਾ।
ਜੀ।
ਇਹ ਉਹਨਾਂ ਨੂੰ ਆਪਦਾ ਜਿਹੜਾ- ਨਹੀਂ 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 ਆਪਦੀ ਜਿਹੜੀ ਗੱਲ ਰੱਖਣ ਦਾ ਉਹ ਬੇਤਰੀਕੇ ਚ ਚੱਲ ਰਹੇ ਨੇ, ਵਿਰੋਧ ਨਹੀਂ ਹੈਗਾ ਗਾ।
ਜੀ ਜੀ।
ਇੱਕ ਬੰਦਾ ਹੌਲੀ ਦੇਣੀ ਆਰਾਮ ਨਾਲ ਗੱਲ ਕਰਦਾ ਹੈ, ਇੱਕ ਬੰਦਾ ਚੀਕਾਂ ਮਾਰ ਕੇ ਗੱਲ ਕਰਦਾ ਹੈ। ਹੋਰ ਇਹ ਵਿਰੋਧ ਨਹੀਂ ਹੈਗਾ ਗਾ। ਉਹਨਾਂ ਦਾ ਜਿਹੜੇ ਮਸਲੇ ਨੇ, ਆਲਰੇਡੀ ਸੈਂਟਰ ਸਰਕਾਰ ਨੇ ਉਹਨਾਂ ਨਾਲ, ਇਹਨਾਂ ਦੇ ਲੀਡਰਾਂ ਨਾਲ, ਇਹਨਾਂ ਨੂੰ ਤਾਂ ਪਤਾ ਨਹੀਂ, ਠੀਕ ਹੈ ਕਿ ਨਹੀਂ? ਇਹ ਤਾਂ ਜਿੱਧਰ ਨੂੰ ਤੋਰ ਤੇ ਉਧਰ ਤੁਰ ਗਏ।
ਜੀ।
ਇਹਨਾਂ ਦੇ ਲੀਡਰ ਆਲਰੇਡੀ ਗੱਲ ਕਰ ਚੁੱਕੇ ਨੇ, ਸ- ਸਾਡੀ ਸਰਕਾਰ ਦੇ ਨਾਲ ਗੱਲਬਾਤ ਹੋ ਚੁੱਕੀ ਹੈ। ਇਲੈਕਸ਼ਨ ਤੋਂ ਬਾਅਦ ਉਸ ਤੇ ਫਿਰ ਚਰਚਾ ਹੋਏਗੀ, ਜੋ ਵਾਜਬ ਕੰਮ ਹੋਏਗਾ ਉਹ ਇਹਨਾਂ ਦੀ ਮਦਦ ਹੋ ਜਾਏਗੀ।
ਸੋਢੀ ਸਾਹਿਬ, ਲੋਕ ਕਹਿ ਰਹੇ ਨੇ ਕਿ ਕਿਸਾਨ ਕਹਿ ਰਹੇ ਨੇ, ਸਾਡਾ ਸੋਢੀ ਸਾਹਿਬ ਨਾਲ ਵਿਅਕਤੀਗਤ ਕੋਈ ਵਿਰੋਧ ਨਹੀਂ, ਸਾਡਾ ਵਿਰੋਧ ਆ ਜਿਹੜੀਆਂ ਬੀਜੇਪੀ ਦੀਆਂ ਪਾਲਿਸੀਆਂ ਨੇ, ਜਿਹੜੇ ਕਾਲੇ ਤਿੰਨ ਕਾਨੂੰਨ ਲੈ ਕੇ ਆਂਦੇ ਸੀ, ਜਿਹਦੇ ਵਿੱਚ ਐਮਐਸਪੀ ਜਾਂ ਉਹ ਸਾਰੀਆਂ ਮੰਗਾਂ ਨੇ, ਉਹਦੇ ਕਰਕੇ ਵਿਰੋਧ ਆ। ਉਂਝ ਕਹਿੰਦੇ ਵੀ ਅਸੀਂ ਰਾਣਾ ਸੋਢੀ ਨੂੰ ਚਾਰ ਵਾਰੀ ਪਿਆਰ ਦਿੱਤਾ, ਚਾਰ ਵਾਰੀ ਐਮਐਲਏ ਬਣਾਇਆ, ਕੀ ਕਹੋਗੇ?
ਦੇਖੋ, ਪਹਿਲੀ ਗੱਲ ਤੇ ਇਹ ਹੈਗੀ ਏ ਵੀ ਮੇਰਾ ਵਿਅਕਤੀਗਤ ਕੀ ਉਹਨਾਂ ਨਾਲ ਵਿਰੋਧ ਹੋ ਸਕਦਾ? ਮੈਂ- ਮੈਂ ਵੀ ਕਿਸਾਨ, ਉਹ ਵੀ ਕਿਸਾਨ ਭਰਾ ਨੇ ਮੇਰੇ। ਦੂਜੀ ਗੱਲ ਹੈਗੀ ਏ ਕਿ ਜਿਹਨਾਂ ਨੂੰ ਤੁਸੀਂ ਕਾਲੇ ਕਾਨੂੰਨ ਕਹਿ ਰਹੇ ਹੋ, ਉਹ ਕਾਨੂੰਨ ਤਾਂ ਵਾਪਸ ਹੋ ਗਏ, ਬੜੀ ਦੋ ਸਾਲ ਹੋ ਗਏ।
ਜੀ।
ਉਹ ਤਾਂ ਮਸਲਾ ਹੀ ਹੈ ਨਹੀਂਗਾ। ਇਹਦਾ ਹੋਰ ਅ, ਦੂਜੀਆਂ ਮੰਗਾਂ ਨੇ, ਇਹਨਾਂ ਤੇ ਬੈਠ ਕੇ ਚਰਚਾ ਕਰਾਂਗੇ। ਇਹ ਜੇ ਹੁਣ ਰੌਲਾ ਪਾਈ ਜਾਵਾਂਗੇ ਤਾਂ ਉਹਦਾ ਫਾਇਦਾ ਨਹੀਂ। ਪੰਦਰਾਂ ਦਿਨ ਹੋ ਗਏ ਇਹਨਾਂ ਨੂੰ ਰੌਲਾ ਪਾਉਂਦੇ ਜਾਂ ਮਹੀਨਾ ਹੋ ਗਿਆ, ਤੇ ਪੰਜ ਦਿਨ ਐਵੇਂ ਹੀ ਹੋਰ ਲੰਘ ਜਾਣੇ ਨੇ। ਇਲੈਕਸ਼ਨ ਤਾਂ ਹੋਣਾ ਹੀ ਹੈ, ਇਲੈਕਸ਼ਨ ਤਾਂ ਸਾਰੇ ਮੁਲਕ ਦਾ ਹੋ ਰਿਹਾ। ਇਲੈਕਸ਼ਨ ਹੋਣ ਤੋਂ ਤਾਂ ਨਹੀਂ ਨਾ ਰੋਕ ਸਕਦੇ ਕੋਈ, ਕਿ ਰੋਕ ਸਕਦੇ ਨੇ?
ਜੀ।
ਤੇ ਇਲੈਕਸ਼ਨ ਹੋਣ ਦਿਓ, ਉਦੋਂ ਬਾਅਦ ਅਸੀਂ ਜੋ ਇਹਨਾਂ ਦੀਆਂ ਮੰਗਾਂ ਹੋਣਗੀਆਂ, ਜੇ ਮੈਂ ਪਾਰਲੀਮੈਂਟ 'ਚ ਗਿਆ, ਮੈਂ ਇਹਨਾਂ ਦੀ ਆਵਾਜ਼ ਉਠਾਵਾਂਗਾ।
ਸੋਢੀ ਸਾਹਿਬ, ਇੱਕ ਸਵਾਲ, ਲੋਕ ਕਹਿੰਦੇ ਨੇ ਕਿ ਅ, ਰਾਣਾ ਸੋਢੀ ਨੂੰ ਅਸੀਂ ਚਾਰ ਵਾਰੀ ਐਮਐਲਏ ਬਣਾਇਆ। ਪਹਿਲਾਂ ਜਿਹੜੀ ਸੋਨੀਆ ਗਾਂਧੀ ਜਾਂ ਰਾਹੁਲ ਗਾਂਧੀ ਏ, ਰਾਣਾ ਸਾਹਿਬ ਉਹਨਾਂ ਦੀਆਂ ਖੂਬ ਤਾਰੀਫਾਂ ਕਰਦੇ ਰਹੇ ਨੇ, ਪਰ ਇੱਕੇ ਵਾਰੀ ਕੀ ਕਾਰਨ ਬਣਿਆ ਵੀ ਤੁਸੀਂ ਬੀਜੇਪੀ ਵਿੱਚ ਚਲੇ ਗਏ?
ਇੱਕ ਮਿੰਟ, ਦੋ ਭਰਾ ਹੁੰਦੇ ਕਿ ਨਹੀਂ?
ਜੀ।
ਇੱਕੋ ਮਾਂ ਦੀ ਕੁੱਖੋਂ ਜੰਮੇ ਹੁੰਦੇ ਨੇ, ਫਿਰ ਇਕੱਠੇ ਖੇਡਦੇ ਵੀ ਹੁੰਦੇ ਨੇ, ਫਿਰ ਇਕੱਠੇ ਤੁਰਦੇ ਫਿਰਦੇ ਵੀ ਰਹਿੰਦੇ ਨੇ, ਫਿਰ ਕਈ ਵਾਰੀ ਨਹੀਂ ਗੱਲ ਬਣਦੀ ਤੇ ਫਿਰ ਡਾਂਗ ਵੀ ਖਿੱਚ ਲੈਂਦੇ ਨੇ।
ਜੀ। ਜੀ। ਜੀ।
ਤੇ ਇਹ ਸ- ਪਾਰਟੀਆਂ ਦਾ ਹੁੰਦਾ ਹੈ।
ਜੀ।
ਜਿੰਨੀ ਦੇਰ ਤੱਕ ਉਹਨਾਂ ਦੀ ਨੀਅਤ ਤੇ ਨੀਤੀਆਂ ਪੰਜਾਬ ਵੱਲ ਸਾਫ਼ ਸੀਗੀਆਂ, ਮੈਂ ਕਾਂਗਰਸ ਪਾਰਟੀ ਦੇ ਨਾਲ ਸੀ। ਜਦੋਂ ਉਹ ਪੰਜਾਬ ਦੇ ਬਾਰੇ ਸੋਚਣਾ ਉਹਨਾਂ ਨੇ ਬੰਦ ਕਰ ਦਿੱਤਾ ਤੇ ਮੈਂ ਕਾਂਗਰਸ ਪਾਰਟੀ ਛੱਡ ਦਿੱਤੀ। ਆ ਚੱਕਰ।
ਸੋਢੀ ਸਾਹਿਬ, ਇੱਕ ਸਵਾਲ, ਕਿ ਜਿਹੜੀ ਬੀਜੇਪੀ ਆ, ਉਹਨਾਂ ਨੇ ਜਿਹੜਾ ਮਜ਼ਦੂਰਾਂ ਦੇ ਵਿਰੁੱਧ ਇੱਕ ਕਾਨੂੰਨ ਲੈ ਕੇ ਆਂਦਾ, ਕਿਰਤ ਕਾਨੂੰਨ, ਜਿਹੜਾ ਕੰਮ ਅੱਠ ਘੰਟੇ ਸੀ ਉਹ ਬਾਰਾਂ ਘੰਟੇ ਕੀਤਾ, ਕੀ ਤੁਸੀਂ ਜੇ ਐਮਪੀ ਬਣਦੇ ਹੋ ਉਹਦਾ ਵਿਰੋਧ ਕਰੋਗੇ?
ਨਹੀਂ, ਮੇਰੀ ਗੱਲ ਸੁਣੋ, ਮਜ਼ਦੂਰਾਂ ਦੀ ਮਜ਼ਦੂਰੀ ਨਾਲ ਹੈ, ਅੱਠ ਘੰਟੇ ਕੰਮ ਕਰਨ ਵਾਲੀ ਨਹੀਂ। ਜਿਹੜੇ ਆਪਣੇ ਇੱਥੋਂ ਬੱਚੇ ਜਾਂਦੇ ਨਾ, ਉੱਥੇ ਅਠਾਰਾਂ ਅਠਾਰਾਂ ਘੰਟੇ ਕੰਮ ਕਰਦੇ ਅਮਰੀਕਾ 'ਚ ਤੇ ਫਿਰ ਇੱਕ ਕਮਰੇ 'ਚ ਉੱਨੀ ਉੱਨੀ ਸੌਂਦੇ ਨੇ।
ਜੀ। ਜੀ।
ਜਰਾ ਧਿਆਨ ਨਾਲ ਸੁਣੋ, ਮਜ਼ਦੂਰਾਂ ਦੇ ਵਾਸਤੇ ਉਹਨਾਂ ਦੀ ਕਿਰਤ, ਉਹਦਾ ਪੈਸਾ ਜਿਹੜਾ ਉਹਨਾਂ ਨੂੰ ਸਹੀ ਮਿਲਣਾ ਚਾਹੀਦਾ ਹੈ।
ਜੀ ਜੀ।
ਉਹਦੇ ਵਾਸਤੇ ਮੈਂ ਲੜਾਈ ਲੜਾਂਗਾ ਵੀ ਇਹਨਾਂ ਨੂੰ ਪੈਸਾ ਸਹੀ ਮਿਲੇ।
ਜੀ, ਸਾਡੇ ਨਾਲ ਸੋਢੀ ਸਾਹਿਬ ਨੇ, ਇਹਨਾਂ ਨੇ ਗੱਲਾਂ ਦੇ ਜਵਾਬ ਵੀ ਦਿੱਤੇ ਨੇ ਤੇ ਜਿਹੜੀ ਬੀਜੇਪੀ ਆ ਉਹਦਾ ਅੱਜ ਪਿੰਡਾਂ ਦੇ ਵਿੱਚ ਵਿਰੋਧ ਹੋ ਰਿਹਾ, ਉਹਨੂੰ ਪਿੰਡਾਂ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਘੇਰ ਰਹੇ ਨੇ। ਦੂਜੇ ਪਾਸੇ ਜਿਹੜੇ ਰਾਣਾ ਗੁਰਮੀਤ ਸਿੰਘ ਸੋਢੀ ਨੇ, ਫਿਰੋਜ਼ਪੁਰ ਹਲਕਾ ਤੋਂ ਬੀਜੇਪੀ ਦੇ ਉਮੀਦਵਾਰ ਨੇ, ਉਹਨਾਂ ਨੇ ਤਮਾਮ ਗੱਲਾਂ ਦੇ ਜਵਾਬ ਵੀ ਦਿੱਤੇ ਨੇ। ਮੈਂ ਤੁਹਾਡਾ ਵੀਰ ਰਾਜ ਸਿੰਘ, ਤੁਸੀਂ ਦੇਖ ਰਹੇ ਹੋ ਤਰਕ ਦੀ ਸ਼ਾਨ ਤੇ। ਤੁਹਾਡੀ ਮਿਹਰਬਾਨੀ, ਸ਼ੁਕਰੀਆ, ਧੰਨਵਾਦ।